ਜਿਹੜਾ ਵੈਕਸ਼ਨ ਨੋਟਿਸ ਹੈ ਜਿਹੜੇ ਐਮ.ਐਲ.ਏ. ਸਾਹਿਬ ਕੋ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਲੋਟ ਹੋਈ ਆ ਉਹ ਸਬੰਚ ਸਰਕਾਰ ਨੇ ਵੈਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ ਉਸ ਵੰਚ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਘੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆ ਕੇ ਸੀ ਅਲਰੇਡੀ ਪੈਂਡਿੰਗ ਹੈ ਤੇ ਸਵੇਰ ਵਾਸਤੇ ਲੱਗੇ ਹੋਏ ਸਰ ਕੋਣ ਕੋਣ ਕਮਿਸ਼ਨ ਮੈਂਬਰ ਨੇ ਵੀ ਮੈਂਬਰ ਕਿਹੜਾ ਸੀਗਾ ਜੀ ਇਕ ਤਮੇਹ ਮੈਡਮ ਪੂਡਾ ਨੇ ਏਸੀਏ ਪੂਡਾ ਇੱਕ ਨਾਲ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਸੀਹਦਾਰ ਸਾਹਿਬ ਉਹਨਾਂ ਦਾ ਨਾਂ ਨਹੀਂ ਮੈਨੂੰ ਯਾਦ ਕਿ ਆਰਡਰਸ ਤੋਂ ਬਾਤ ਹੋਣਾ ਲਗੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਹਾਲੇ ਪਈ ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਸਾਡੀ ਕੈਨਸਲ ਕਰ ਦਿੱਤੀ ਗਈ ਹੈ ਆਲ ਔਟੋਮੈਟ ਤੇ ਉਸ ਆਰਡਰ ਨੂੰ ਅਸੀਂ ਚੈਲੰਜ कोर्ट ਵਿੱਚ ਕੀਤਾ ਹੈ ਜਿਹੜੀ ਕੱਲ੍ਹ ਵਾਸਤੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹੈ ਕਿੰਨੇ ਦਿਨ ਦਾ ਨੋਟਿਸ ਹੈ ਕਿੰਨੇ ਦਿਨ ਦਾ ਨੋਟਿਸ ਆ ਤਿੰਨ ਮਹੀਨੇ ਦਾ ਵੈਸੇ ਟਾਈਮ ਹੁੰਦਾ ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ 30 ਦਿਨ ਦਾ ਟਾਈਮ ਹੁੰਦਾ ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ ਉਸ ਕਰਕੇ ਅਸੀਂ کورٹ ਵਿੱਚ ਗਏ ਖਾਲੀ ਨੋਟਿਸ ਦਾ ਕੋਈ ਟਾਈਮ ਨਹੀਂ ਹੈ ਨੋਟਿਸ ਦਾ ਕੋਈ ਟਾਈਮ ਨਹੀਂ ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ ਕਿਉਂ ਵੀ ਵਕੀਲ ਸਾਹਿਬ ਕਿਉਂਕਿ ਸਰਮਪਤਨੀ ਨੂੰ ਨજરਬੰਦ ਕਰਨਾ ਕਿਉਂ ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ ਨਹੀਂ ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ ਐਫਆਈਆਰ 'ਚ ਨੇਮਡ ਨਹੀਂ ਹੈਗੇ ਤੇ ਨજરਬੰਦੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ ਹਾਈ ਕੋਰਟ 'ਚ ਵੀ ਰਿਟ ਪੈਂਡਿੰਗ ਆ ਬਾਕੀ ਤੁਹਾਨੂੰ ਪਤਾ ਹੀ ਆ ਜਦੋਂ ਐਫ ਆਈ ਆਰ ਹੋ ਜਾਂਦੀਆਂ ਫਿਰ ਪੁਲਿਸ ਕੋਈ ਟੈਕਟਿਕਸ ਹੁੰਦੇ ਆ ਪ੍ਰੈਸ਼ਰ ਟੈਕਟਿਕਸ ਹੁੰਦੇ ਆ ਜਿਹੜੇ ਕਿ ਆਲਰੇਡੀ ਚੱਲ ਰਹੇ ਨੇ ਇਹ ਟੈਕਟਿਕਸ ਕੀ ਉਹ ਕਿਤਨੇ ਵੇਟ ਆ ਵੇਟੇ ਨੂੰ ਇਹਨਾਂ ਨੇ ਅਕਿਊਜ਼ ਬਣਾ ਲਿਆ 174 ਨੰਬਰ ਐਫ ਆਰ ਤੋਂ ਬਰੂ ਵਜੇ ਨਹੀਂ ਅਰੈਸਟਡ ਨਹੀਂ ਉਹ ਵੀ ਹਾਲੇ ਮਤਲਬ ਗ੍ਰਿਫਟ ਤੋਂ ਬਾਅਦ ਉਹ ਵੀ ਗ੍ਰਿਫਟ ਤੋਂ ਬਾਅਦ ਸਰ ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਪੁਲਿਸ ਨਾਲ ਵੱਲੋਂ ਜਿੱਥੇ ਗੱਲ ਆ ਰਹੀ ਹੈ ਕੋਰਟ ਨੇ ਕੀਤੇ ਗਏ ਸਾਡੇ ਕੋ ਜਿਹੜੇ ਸਦਾ ਜੋ ਸਿੰਘ ਗਿੱਲ ਦੀ ਕੋਰਟ ਹੈ ਮੈਜਿਸਟ੍ਰੇਟ ਸਾਹਿਬ ਉਹਨਾਂ ਨੇ ਵਾਰੰਟ ਜਾਰੀ ਕੀਤਾ ਇੱਕ ਜਮਾਨਤ ਅਰਜੀ ਸਰ ਹਾਈ ਕੋਰਟ ਜਾ ਰਹੇ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ ਚ ਡਿਸਮਿਸ ਹੋ ਚੁੱਕੀ ਆ ਹੁਣ ਅਸੀਂ ਹਾਈ ਕੋਰਟ ਚ ਆਉਣ ਵਾਲੇ ਦਿਨਾਂ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ ਸਰਮੀ ਸਿੰਘ ਪਠਾਨ ਮਾਜਰ ਨੂੰ ਕੋਈ ਸੰਪਰਕ ਹੋ ਸਕੇ ਨਹੀਂ ਕਰ ਰਹੇ ਕੋਈ ਸੰਪਰਕ ਨਹੀਂ ਹੋ ਸਕਦਾ ਕਿਸੇ ਦਾ ਸਾਡਾ ਤਾਂ ਹੈ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ ਕਾਰਵਾਈ ਕਿ ਲੱਗਦਾ ਵੀ ਦੇਖੋ ਨੋਟਸ ਕੱਢ ਰਹੇ ਆ ਜੀ ਕੋਠੀ ਦੀ ਜਿਹੜੀ ਹੈਗੀ ਆ ਕੈਨਸਲ ਕਰ ਦਿੱਤੀ ਗਈ ਆ ਅਲੋਟਮੈਂਟ ਕੈਨਸਲ ਹੋ ਚੁੱਕੀ ਆ ਅਜੇ ਤੱਕ ਤਾਂ ਇਹੀ ਪ੍ਰਸ਼ਾਸਨ ਵੱਲੋਂ ਬਾਕੀ ਐਫ ਆਈ ਆਰ ਦਰਜ ਨੇ ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ ਕੋਈ ਬੇਲ ਫਾਈਲ ਹੋ ਰਹੀਆਂ ਨੇ ਕੋਈ ਡਿਸਮਿਸ ਹੋ ਰਹੀਆਂ ਕੋਈ ਹਾਈ ਕੋਰਟ ਜਾ ਰਹੀਆਂ ਨੇ ਕੁਝ ਪੈਂਡਿੰਗ ਚੱਲ ਰਹੀ ਹੈ ਠੀਕ ਥੈਂਕ ਯੂ ਅਹੀਂ ਜਿਹੜਾ ਵੈਕਸ਼ਨ ਨੋਟਿਸ ਹੈ ਜਿਹੜੇ ਐਮ.ਐਲ.ਏ. ਸਾਹਿਬ ਕੋ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਲੋਟ ਹੋਈ ਆ ਉਹ ਸਬੰਚ ਸਰਕਾਰ ਨੇ ਵੈਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ ਉਸ ਵੰਚ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਘੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਹੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆ ਕੇ ਸੀ ਅਲਰੇਡੀ ਪੈਂਡਿੰਗ ਹੈ ਤੇ ਸਵੇਰ ਵਾਸਤੇ ਲੱਗੇ ਹੋਏ ਸਰ ਕੋਣ ਕੋਣ ਕਮਿਸ਼ਨ ਮੈਂਬਰ ਨੇ ਜੀ ਮੈਂਬਰ ਕਿਹੜਾ ਸੀਗਾ ਜੀ ਇਹ ਤਾਂ ਮੈਂ ਮੈਡਮ ਪੂਟਾ ਨੇ ਏਸੀਏ ਪੂਟਾ ਇੱਕ ਨਾਲ ਇੱਕ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਸੀਹਦਾਰ ਸਾਹਿਬ ਉਹਨਾਂ ਦਾ ਨਾਂ ਨਹੀਂ ਮੈਨੂੰ ਇਹ ਕਿ ਆਰਡਰਸ ਤੋਂ ਬਾਅਦ ਹੋਣ ਲੱਗੇ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਲੇ ਪਈ ਨਹੀਂ ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਤੁਹਾਡੀ ਕੈਨਸਲ ਕਰ ਦਿੱਤੀ ਗਈ ਹੈ ਲੋਟ ਆਟੋਮੈਟ ਤੇ ਉਸ ਆਰਡਰ ਨੂੰ ਅਸੀਂ ਚੈਲੰਜ कोर्ट ਵਿੱਚ ਕੀਤਾ ਹੈ ਜਿਹੜੀ ਕੱਲ੍ਹ ਵਾਸਤੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹੈ ਇਹਨਾਂ ਦੇ ਤਾਂ ਨੋਟਿਸ ਜੀ 3 ਮਹੀਨੇ ਦਾ ਨੋਟਿਸ ਆ 3 ਮਹੀਨੇ ਦਾ ਵੈਸੇ ਟਾਈਮ ਹੁੰਦਾ ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ 30 ਦਿਨ ਦਾ ਟਾਈਮ ਹੁੰਦਾ ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ ਉਸ ਕਰਕੇ ਅਸੀਂ کورٹ ਵਿੱਚ ਗਏ ਖਾਲੀ ਨੋਟਿਸ ਦਾ ਕੋਈ ਟਾਈਮ ਨਹੀਂ ਹੈ ਨੋਟਿਸ ਦਾ ਕੋਈ ਟਾਈਮ ਨਹੀਂ ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ ਕਿਉਂ ਵੀ ਵਕੀਲ ਸਾਹਿਬ ਕਿਉਂਕਿ ਸਰਮਪਤਨੀ ਨੂੰ ਨજરਬੰਦ ਕਰਨਾ ਕਿਉਂ ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ ਨਹੀਂ ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ ਐਫਆਈਆਰ 'ਚ ਨੇਮਡ ਨਹੀਂ ਹੈਗੇ ਤੇ ਨજરਬੰਦੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ ਹਾਈ ਕੋਰਟ 'ਚ ਵੀ ਰਿਟ ਪੈਂਡਿੰਗ ਆ ਪੱਕੀ ਤੁਹਾਨੂੰ ਪਤਾ ਹੀ ਆ ਜਦੋਂ ਐਫ ਆਈ ਆਰ ਹੋ ਜਾਂਦੀਆਂ ਫਿਰ ਪੁਲਿਸ ਕੋਈ ਟੈਕਟਿਕਸ ਹੁੰਦੇ ਆ ਪ੍ਰੈਸ਼ਰ ਟੈਕਟਿਕਸ ਹੁੰਦੇ ਆ ਜਿਹੜੇ ਕਿ ਆਲਰੇਡੀ ਚੱਲ ਰਹੇ ਨੇ ਇਹ ਟੈਨਸ਼ਨ ਕੀ ਲਗਾਏ ਕੀ ਉਹ ਕਿਤਨੇ ਵੇਟ ਆ ਵੇਟੇ ਨੂੰ ਇਹਨਾਂ ਨੇ ਅਕਿਊਜ਼ ਬਣਾ ਲਿਆ ਹੈ 174 ਨੰਬਰ ਐਫ ਆਈ ਆਰ ਪਰ ਉਹ ਅਜੇ ਨਹੀਂ ਅਰੈਸਟਡ ਨਹੀਂ ਉਹ ਵੀ ਹਲੇ ਮਤਲਬ ਗ੍ਰਿਫਟ ਤੋਂ ਬਾਅਦ ਉਹ ਵੀ ਗ੍ਰਿਫਟ ਤੋਂ ਬਾਅਦ ਸਰ ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਕਮਿਸ਼ਨਰ ਵੱਲੋਂ ਜਿੱਥੇ ਗੱਲ ਆ ਰਹੀ ਹੈ ਕੋਰਟ ਨੇ ਕੀਤੇ ਗਏ ਸਾਡੇ ਕੋ ਜਿਹੜੇ ਸਦਾ ਹਰਜੋਤ ਸਿੰਘ ਗਿੱਲ ਦੀ ਕੋਰਟ ਹੈ ਮੈਜਿਸਟ੍ਰੇਟ ਸਾਹਿਬ ਉਹਨਾਂ ਨੇ ਵਾਰੰਟ ਜਾਰੀ ਕੀਤਾ ਲੇਕਿ ਜਮਾਨਤ ਸਰ ਹਾਈ ਕੋਰਟ ਜਾ ਰਹੇ ਹਾਂ ਜਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ ਚ ਡਿਸਮਿਸ ਹੋ ਚੁੱਕੀ ਆ ਹੁਣ ਅਸੀਂ ਹਾਈ ਕੋਰਟ ਚ ਆਉਣ ਵਾਲੇ ਦਿਨਾਂ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ ਸਰਵਿਸਿੰਗ ਪਠਾਨ ਮਾ ਜਰ ਨੂੰ ਕੋਈ ਸੰਪਰਕ ਹੋ ਸਕੇ ਨਹੀਂ ਕੋਈ ਸੰਪਰਕ ਵੀ ਨਹੀਂ ਕੋਈ ਸਬਤ ਹੈ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ ਕਾਰਵਾਈ ਕਿ ਲੱਗਦਾ ਵੀ ਸ਼ਾਇਦ ਉਹ ਦੇਖੋ ਨੋਟਿਸ ਕੱਢ ਰਿਹਾ ਜੀ ਕੋਠੀ ਦੀ ਜਿਹੜੀ ਹੈਗੀ ਹੈ ਕੈਨਸਲ ਕਰ ਦਿੱਤੀ ਗਈ ਹੈ ਅਲਾਟਮੈਂਟ ਕੈਨਸਲ ਹੋ ਚੁੱਕੀ ਹੈ ਅਜੇ ਤੱਕ ਤਾਂ ਇਹੀ ਪ੍ਰਸ਼ਾਸਨ ਵੱਲੋਂ ਬਾਕੀ ਐਫ ਆਈ ਆਰ ਦਰਜ ਨੇ ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ ਕੋਈ ਬੇਲ ਫਾਈਲ ਹੋ ਰਹੀਆਂ ਨੇ ਕੋਈ ਡਿਸਮਿਸ ਹੋ ਰਹੀਆਂ ਕੋਈ ਹਾਈ ਕੋਰਟ ਜਾ ਰਹੀਆਂ ਨੇ ਕੁਝ ਪੈਂਡਿੰਗ ਚੱਲ ਰਹੀ ਹੈ ਠੀਕ ਠੀਕ ਥੈਂਕ ਯੂ ਇਹ ਇਹ ਜਿਹੜਾ ਵਿਕਸ਼ਨ ਨੋਟਿਸ ਹੈ ਜਿਹੜੇ ਐਮਐਲਏ ਸਾਹਿਬ ਕੋ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਲੋਟ ਹੋਈ ਆ ਉਹ ਸਬੰਧ ਸਰਕਾਰ ਨੇ ਵਿਕਸ਼ਨ ਨੋਟਿਸ ਘਟਿਆ ਵੀ ਇਹਨੂੰ ਖਾਲੀ ਕੀਤਾ ਜਾਵੇ ਉਸ ਸਬੰਧ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਘੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆ ਕੇ ਕੇਸ ਇਸ ਆਲਰੇਡੀ ਪੈਂਡਿੰਗ ਹੈ ਤੇ ਸਵੇਰ ਵਾਸਤੇ ਲੱਗੇ ਹੋਏ ਸਰ ਕੋਣ ਕੋਣ ਕਮੇਟੀ ਮੈਂਬਰ ਦੇ ਵੀ ਮੈਂਬਰ ਕਿਹੜਾ ਸੀਗਾ ਜੀ ਇਹ ਇਕ ਤਾਂ ਮੈਂ ਮੈਡਮ ਪੂਟਾ ਨੇ ਏਸੀਏ ਪੂਟਾ ਇੱਕ ਨਾਲ ਇੱਕ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਸੀਲਦਾਰ ਸਾਹਿਬ ਉਹਨਾਂ ਦਾ ਨਾਂ ਨਹੀਂ ਮੈਨੂੰ ਯਾਦ ਇਹ ਆਰਡਰਸ ਤੋਂ ਬਾਅਦ ਹੋਣਾ ਕਿ ਇਹ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਲੇ ਪਈ ਨਹੀਂ ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਤੁਹਾਡੀ ਕੈਨਸਲ ਕਰ ਦਿੱਤੀ ਗਈ ਹੈ ਲੋਟ ਆਟੋਮੈਟ ਤੇ ਉਸ ਆਰਡਰ ਨੂੰ ਅਸੀਂ ਚੈਲੰਜ कोर्ट ਵਿੱਚ ਕੀਤਾ ਹੈ ਜਿਹੜੀ ਕੱਲ੍ਹ ਵਾਸਤੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹੈ ਇਹਨੇ ਦਿਨ ਦਾ ਨੋਟਿਸ ਜਿੰਨੇ ਦਿਨ ਦਾ ਨੋਟਿਸ ਆ 3 ਮਹੀਨੇ ਦਾ ਵੈਸੇ ਟਾਈਮ ਹੁੰਦਾ ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ 30 ਦਿਨ ਦਾ ਟਾਈਮ ਹੁੰਦਾ ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ ਉਸ ਕਰਕੇ ਅਸੀਂ ਕੋਰਟ ਵਿੱਚ ਗਏ ਖਾਲੀ ਨੋਟਿਸ ਦਾ ਕੋਈ ਟਾਈਮ ਨਹੀਂ ਹੈ ਨੋਟਿਸ ਦਾ ਕੋਈ ਟਾਈਮ ਨਹੀਂ ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ ਮੇਰੇ ਕੋਲ ਵਕੀਲ ਸਾਹਿਬ ਕਿਉਂਕਿ ਧਰਮਪਤਨੀ ਨੂੰ ਨજરਬੰਦ ਕਰਨਾ ਕਿਉਂ ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ ਨਹੀਂ ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ ਐਫ ਆਈ ਆਰ 'ਚ ਨੇਮਡ ਨਹੀਂ ਹੈ ਤੇ ਨਜ਼ਰਪੰਦਵੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ ਹਾਈ ਕੋਰਟ 'ਚ ਵੀ ਰੈਟ ਪੈਂਡਿੰਗ ਆ ਬਾਕੀ ਤੁਹਾਨੂੰ ਪਤਾ ਹੀ ਆ ਜਦੋਂ ਐਫ ਆਈ ਆਰਸ ਹੋ ਜਾਂਦੀਆਂ ਫਿਰ ਪੁਲਿਸ ਕੋਈ ਟੈਕਟਿਕਸ ਹੁੰਦੇ ਆ ਪ੍ਰੈਸ਼ਰ ਟੈਕਟਿਕਸ ਹੁੰਦੇ ਆ ਜਿਹੜੇ ਕਿ ਆਲਰੇਡੀ ਚੱਲ ਰਹੇ ਕਿ ਉਹ ਕਿੰਨੇ ਵੇਟ ਆ ਬੇਟੇ ਨੂੰ ਇਹਨਾਂ ਨੇ ਅਕਿਊਜ਼ ਨਾਲਿਆ 174 ਨੰਬਰ ਐਫ ਆਰ ਤੋਂ ਵੜੂ ਜੀ ਨਹੀਂ ਅਰੈਸਟਡ ਨਹੀਂ ਉਹ ਵੀ ਸਾਡੇ ਮਤਲਬ ਗ੍ਰਿਫਟ ਤੋਂ ਬਾਅਦ ਉਹ ਵੀ ਗ੍ਰਿਫਟ ਤੋਂ ਬਾਅਦ ਸਰ ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਕਮਿਸ਼ਨਰ ਵੱਲੋਂ ਜਿੱਥੇ ਗੱਲ ਆ ਰਹੀ ਹੈ ਕੋਰਟ ਨੇ ਕੀਤੇ ਗਏ ਸਾਡੇ ਕੋ ਜਿਹੜੇ ਸਦਾ ਹਰਜੋਤ ਸਿੰਘ ਗਿੱਲ ਦੀ ਕੋਰਟ ਹੈ ਮੈਜਿਸਟ੍ਰੇਟ ਸਾਹਿਬ ਉਹਨਾਂ ਨੇ ਵਾਰੰਟ ਜਾਰੀ ਕੀਤੇ ਲੇਕਿ ਜਮਾਨਤ ਸਰ ਹਾਈ ਕੋਰਟ ਜਾ ਰਹੇ ਹਾਂ ਜਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ ਚ ਡਿਸਮਿਸ ਹੋ ਚੁੱਕੀ ਆ ਹੁਣ ਅਸੀਂ ਹਾਈ ਕੋਰਟ ਚ ਆਉਣ ਵਾਲੇ ਦਿਨਾਂ ਵਿੱਚ ਵੇਲ ਅਪਲੀਕੇਸ਼ਨ ਫਾਈਲ ਕਰਾਂ ਸਰਮਿਸਿੰਗ ਪਠਾਨ ਮਾਜਰ ਨੂੰ ਕੋਈ ਸੰਪਰਕ ਹੋ ਸਕੇ ਜੀ ਨਹੀਂ ਕੋਈ ਸੰਪਰਕ ਵੀ ਨਹੀਂ ਕੋਈ ਸਿੱਧਾ ਸਾਟਾ ਤਾਂ ਹੈ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ ਕਾਰਵਾਈ ਕਿ ਲੱਗਦਾ ਵੀ ਸ਼ਾਇਦ ਉਹ ਦੇਖੋ ਨੋਟਿਸ ਕੱਢ ਰਿਹਾ ਜੀ ਕੋਠੀ ਦੀ ਜਿਹੜੀ ਹੈਗੀ ਹੈ ਕੈਨਸਲ ਕਰ ਦਿੱਤੀ ਗਈ ਹੈ ਅਲਾਟਮੈਂਟ ਕੈਨਸਲ ਹੋ ਚੁੱਕੀ ਹੈ ਅਜੇ ਤੱਕ ਤਾਂ ਇਹੀ ਪ੍ਰਸ਼ਾਸਨ ਵੱਲੋਂ ਬਾਕੀ ਐਫ ਆਈ ਆਰ ਦਰਜ ਨੇ ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ ਕੋਈ ਬੇਲ ਫਾਈਲ ਹੋ ਰਹੀਆਂ ਨੇ ਕੋਈ ਡਿਸਮਿਸ ਹੋ ਰਹੀਆਂ ਕੋਈ ਹਾਈ ਕੋਰਟ ਜਾ ਰਹੀਆਂ ਨੇ ਕੁਝ ਪੈਂਡਿੰਗ ਚੱਲ ਰਹੀ ਹੈ ਠੀਕ ਠੀਕ ਥੈਂਕ ਯੂ ਇਹ ਇਹਨਾਂ ਜਿਹੜਾ ਵਿਕਸ਼ਨ ਨੋਟਿਸ ਹੈ ਜਿਹੜੇ ਐਮਐਲਏ ਸਾਹਿਬ ਕੋ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਲੋਟ ਹੋਈ ਆ ਉਹ ਸਬੰਧ ਸਰਕਾਰ ਨੇ ਵਿਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ ਉਸ ਸਬੰਧ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਘੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆ ਕੇ ਕੇਸ ਇਸ ਆਲਰੇਡੀ ਪੈਂਡਿੰਗ ਹੈ ਤੇ ਸਵੇਰ ਵਾਸਤੇ ਲੱਗੇ ਹੋਏ ਸਰ ਕੋਣ ਕੋਣ ਕਮੇਟੀ ਮੈਂਬਰ ਦੇ ਵੀ ਮੈਂਬਰ ਕਿਹੜਾ ਸੀਗਾ ਜੀ ਇਹ ਤਾਂ ਮੈਂ ਮੈਡਮ ਪੂਟਾ ਨੇ ਏਸੀਏ ਪੂਟਾ ਇੱਕ ਨਾਲ ਇੱਕ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਸੀਲਦਾਰ ਸਾਹਿਬ ਉਹਨਾਂ ਦਾ ਨਾਂ ਨਹੀਂ ਮੈਨੂੰ ਇਹ ਕਿ ਆਰਡਰਸ ਤੋਂ ਬਾਅਦ ਹੋਣ ਲੱਗੇ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਲੇ ਪਈ ਨਹੀਂ ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਤੁਹਾਡੀ ਕੈਨਸਲ ਕਰ ਦਿੱਤੀ ਗਈ ਹੈ ਲੋਟ ਆਟੋਮੈਟ ਤੇ ਉਸ ਆਰਡਰ ਨੂੰ ਅਸੀਂ ਚੈਲੰਜ कोर्ट ਵਿੱਚ ਕੀਤਾ ਹੈ ਜਿਹੜੀ ਕੱਲ੍ਹ ਵਾਸਤੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹੈ ਇਹਨੇ ਦਿਨ નોਟਿਸ ਦਿੱਤੇ ਕਿੰਨੇ ਦਿਨ ਦਾ નોਟਿਸ ਆ 3 ਮਹੀਨੇ ਦਾ ਵੈਸੇ ਟਾਈਮ ਹੁੰਦਾ ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ 30 ਦਿਨ ਦਾ ਟਾਈਮ ਹੁੰਦਾ ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ ਉਸ ਕਰਕੇ ਅਸੀਂ ਕੋਰਟ ਵਿੱਚ ਗਏ ਖਾਲੀ ਨੋਟਿਸ ਦਾ ਕੋਈ ਟਾਈਮ ਨਹੀਂ ਹੈ ਨੋਟਿਸ ਦਾ ਕੋਈ ਟਾਈਮ ਨਹੀਂ ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ ਮੇਰੇ ਕੋਲ ਵਕੀਲ ਸਾਹਿਬ ਕਿਉਂਕਿ ਧਰਮਪਤਨੀ ਨੂੰ ਨજરਬੰਦ ਕਰਨਾ ਕਿਉਂ ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ ਨਹੀਂ ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ ਐਫ ਆਈ ਆਰ 'ਚ ਨੇਮਡ ਨਹੀਂ ਹੈਗੀ ਤੇ ਨજરਬੰਦੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ ਹਾਈ ਕੋਰਟ 'ਚ ਵੀ ਰੈਕਡ ਪੈਂਡਿੰਗ ਆ ਬਾਕੀ ਤੁਹਾਨੂੰ ਪਤਾ ਹੀ ਆ ਜਦੋਂ ਐਫ ਆਈ ਆਰਸ ਹੋ ਜਾਂਦੀਆਂ ਫਿਰ ਪੁਲਿਸ ਕੋਈ ਟੈਕਟਿਕਸ ਹੁੰਦੇ ਆ ਪ੍ਰੈਸ਼ਰ ਟੈਕਟਿਕਸ ਹੁੰਦੇ ਆ ਜਿਹੜੇ ਕਿ ਆਲਰੇਡੀ ਚੱਲ ਰਹੇ ਨੇ ਸ਼ਾਸਨ ਬੋਲ ਰਿਹਾ ਕਿ ਉਹ ਕਿੰਨੇ ਵੇਟ ਆ ਬੇਟੇ ਨੂੰ ਇਹਨਾਂ ਨੇ ਅਕਿਊਜ਼ ਬਣਾ ਲਿਆ 174 ਨੰਬਰ ਐਫ ਆਰ ਤੋਂ ਬਰੂ ਜੇ ਨਹੀਂ ਅਰੈਸਟਡ ਨਹੀਂ ਉਹ ਵੀ ਹਲੇ ਮਤਲਬ ਗ੍ਰਿਫਤ ਤੋਂ ਬਾਅਦ ਉਹ ਵੀ ਗ੍ਰਿਫਤ ਤੋਂ ਬਾਅਦ ਸਰ ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਪੁਲਿਸ ਥਾਣੇ ਵੱਲੋਂ ਜਿੱਥੇ ਰਗ ਲਾਰ ਕੋਰਟ ਨੇ ਕੀਤੇ ਗਏ ਸਾਡੇ ਕੋ ਜਿਹੜੇ ਸਦਾ ਜੋ ਸਿੰਘ ਗਿੱਲ ਦੀ ਕੋਰਟ ਹੈ ਮੈਜਿਸਟ੍ਰੇਟ ਸਾਹਿਬ ਉਹਨਾਂ ਨੇ ਵਾਰੰਟ ਜਾਰੀ ਕੀਤਾ ਇੱਕ ਜਮਾਨਤ ਅਰਜੀ ਸਰ ਹਾਈ ਕੋਰਟ ਜਾ ਰਹੇ ਹਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ ਚ ਡਿਸਮਿਸ ਹੋ ਚੁੱਕੀ ਆ ਹੁਣ ਅਸੀਂ ਹਾਈ ਕੋਰਟ ਚ ਆਉਣ ਵਾਲੇ ਦਿਨਾਂ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ ਸਰਮੀ ਸਿੰਘ ਪਠਾਨ ਮਾਜਰ ਨੂੰ ਕੋਈ ਸੰਪਰਕ ਹੋ ਸਕੇ ਨਹੀਂ ਕਰ ਰਹੇ ਕੋਈ ਸੰਪਰਕ ਨਹੀਂ ਹੋ ਸਕਦਾ ਕਿਸੇ ਦਾ ਸਾਡਾ ਤਾਂ ਹੈ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ ਕਾਰਵਾਈ ਕਿ ਲੱਗਦਾ ਵੀ ਪ੍ਰਸ਼ਾਸਨ ਦੇਖੋ ਨੋਟਸ ਕੱਢ ਰਿਹਾ ਜੀ ਕੋਠੀ ਦੀ ਜਿਹੜੀ ਹੈਗੀ ਆ ਕੈਨਸਲ ਕਰ ਦਿੱਤੀ ਗਈ ਆ ਅਲੋਟਮੈਂਟ ਕੈਨਸਲ ਹੋ ਚੁੱਕੀ ਆ ਅਜੇ ਤੱਕ ਤਾਂ ਇਹੀ ਪ੍ਰਸ਼ਾਸਨ ਵੱਲੋਂ ਬਾਕੀ ਐਫ ਆਈ ਆਰ ਦਰਜ ਨੇ ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ ਕੋਈ ਬੇਲ ਫਾਈਲ ਹੋ ਰਹੀਆਂ ਨੇ ਕੋਈ ਡਿਸਮਿਸ ਹੋ ਰਹੀਆਂ ਕੋਈ ਹਾਈ ਕੋਰਟ ਜਾ ਰਹੀਆਂ ਨੇ ਕੁਝ ਪੈਂਡਿੰਗ ਚੱਲ ਰਹੀ ਹੈ ਠੀਕ ਥੈਂਕ ਯੂ